ਬੀਤੇ ਦਿਨੀ ਸ਼ਹਿਰ ਗੁਰਦਾਸਪੁਰ ਦੀਆਂ ਸੜਕਾਂ ਤੇ ਨਿਕਲੇ ਐਸਐਸਪੀ ਅਦਿੱਤਿਆ ਵੱਲੋਂ ਟ੍ਰੈਫਿਕ ਵਿੱਚ ਸੁਧਾਰ ਕਰਨ ਦੇ ਲਈ ਦੁਕਾਨਦਾਰਾਂ ਵੱਲੋਂ ਸੜਕਾਂ ਤੇ ਕੀਤੇ ਗਏ ਨਜਾਇਜ਼ ਕਬਜ਼ੇ ਹਟਾਉਣ ਲਈ ਨਗਰ ਕੌਂਸਲ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਅੱਜ ਨਗਰ ਕੌਂਸਲ ਦੇ ਅਧਿਕਾਰੀਆਂ ਵੱਲੋਂ ਗੈਰ ਕਾਨੂੰਨੀ ਕਬਜ਼ਿਆਂ ਨੂੰ ਹਟਾਉਣ ਦੇ ਲਈ ਟ੍ਰੈਫਿਕ ਪੁਲਿਸ ਨਾਲ ਮਿਲ ਕੇ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਤੋਂ ਬਾਅਦ ਟ੍ਰੈਫਿਕ ਪੁਲਿਸ ਤਾਂ ਸਹੀ ਸਮੇਂ ਤੇ ਬਾਜ਼ਾਰ ਅੰਦਰ ਪਹੁੰਚ ਗਈ, ਪਰ ਨਗਰ ਕੌਂਸਲ ਦੇ ਅਧਿਕਾਰੀ ਇੱਕ ਵਜੇ ਦੇ ਕਰੀਬ ਬਾਜ਼ਾਰ ਵਿੱਚ ਪਹੁੰਚਦੇ ਦਿਖਾਈ ਦਿੱਤੇ ਹਨ, ਜਿਨ੍ਹਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਦੁਕਾਨਦਾਰ ਸੜਕਾਂ ਉੱਪਰ ਕੀਤੇ ਆਪਣੇ ਗੈਰ ਕਾਨੂੰਨੀ ਕਬਜ਼ੇ ਹਟਾਉਂਦੇ ਦਿਖਾਈ ਦਿੱਤੇ ਹਨ, ਜਿਸ ਤੋਂ ਇਹ ਸਹਿਜੇ ਹੀ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਦੁਕਾਨਦਾਰਾਂ ਨੂੰ ਕੌਂਸਲ ਦੀ ਇਸ ਕਾਰਵਾਈ ਦਾ ਪਹਿਲਾਂ ਹੀ ਪਤਾ ਲੱਗ ਚੁੱਕਾ ਸੀ। ਲੋਕ ਵੀ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਇਸ ਕਾਰਵਾਈ ਤੇ ਕਈ ਸਵਾਲ ਚੁੱਕਦੇ ਦਿਖਾਈ ਦਿੱਤੇ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਹਿਰ ਗੁਰਦਾਸਪੁਰ ਦੇ ਅ, ਜਿਹੜੇ ਬਾਜ਼ਾਰ ਆ, ਇਹਨਾਂ ਦੇ ਵਿੱਚੋਂ ਜਿਹੜੀ ਗੈਰ ਕਾਨੂੰਨੀ ਇਨਕਰੋਚਮੈਂਟ ਕੀਤੀ ਗਈ ਸੀਗੀ, ਸੜਕਾਂ ਦੇ ਬਾਹਰ ਜਿਹੜਾ ਸਮਾਨ ਲਗਾਇਆ ਗਿਆ ਸੀਗਾ, ਸੜਕਾਂ ਤੇ ਗੈਰ ਕਾਨੂੰਨੀ ਤੌਰ ਤੇ ਜਿਹੜਾ ਕਬਜ਼ਾ ਕੀਤਾ ਗਿਆ ਸੀਗਾ, ਉਸ ਨੂੰ ਹਟਾਉਣ ਵਾਸਤੇ ਇੱਕ ਮੁਹਿੰਮ ਜਿਹੜੀ ਸੀਗੀ ਉਹ ਚਲਾਈ ਜਾਣੀ ਸੀਗੀ, ਜਿਸ ਦੇ ਵਿੱਚ ਈਓ ਸਾਹਿਬ ਨੇ ਖੁਦ ਆਉਣਾ ਸੀਗਾ, ਭੁਪਿੰਦਰ ਸਿੰਘ ਹੋਣਾ ਨੇ, ਤੇ ਉਹਨਾਂ ਦੇ ਨਾਲ ਜਿਹੜੀ ਟ੍ਰੈਫਿਕ ਪੁਲਿਸ ਵੱਲੋਂ ਜਿਹੜਾ ਸੀਗਾ ਉਹਨਾਂ ਦਾ ਸਾਥ ਦਿੱਤਾ ਜਾਣਾ ਸੀਗਾ। ਅ, ਪਰ ਟ੍ਰੈਫਿਕ ਪੁਲਿਸ ਤਾਂ ਪਹੁੰਚ ਚੁੱਕੀ ਆ, ਪਰ ਈਓ ਸਾਹਿਬ ਨਹੀਂ ਆਏ ਤੇ ਸ਼ਾਇਦ ਇਹਨਾਂ ਦੁਕਾਨਦਾਰਾਂ ਨੂੰ ਜਿਹੜਾ ਹੈਗਾ ਉਹ ਫੋਨ ਵੀ ਆ ਚੁੱਕਾ, ਕਿਉਂਕਿ ਇਹਨਾਂ ਵੱਲੋਂ ਜਿਹੜੇ ਪਹਿਲਾਂ ਹੀ ਗੈਰ ਕਾਨੂੰਨੀ ਤੌਰ ਤੇ ਜਿਹੜਾ ਆਪਣੀਆਂ ਦੁਕਾਨਾਂ ਦੇ ਸਾਹਮਣੇ ਬਾਹਰ ਸਮਾਨ ਰੱਖਿਆ ਹੋਇਆ ਸੀਗਾ, ਇਹ ਚੁੱਕ ਲਿਆ ਗਿਆ ਤੇ ਪਰ ਈਓ ਸਾਹਿਬ ਜਿਹੜੇ ਨੇ ਹਾਲੇ ਤੱਕ ਨਹੀਂ ਆਏ। ਇੱਥੋਂ ਇਹ ਸਹਿਜੇ ਅਨੁਮਾਨ ਲਗਾਇਆ ਜਾ ਸਕਦਾ ਕਿ ਜਿਹੜਾ ਇਹ ਗੈਰ ਕਾਨੂੰਨੀ ਇਨਕਰੋਚਮੈਂਟ ਆ, ਕਿਤੇ ਨਾ ਕਿਤੇ ਜਿਹੜੇ ਵਿਭਾਗਾਂ ਦੀ ਜਿਹੜੀ ਹੈਗੀ ਆ, ਇਹ ਇਹ- ਇਹੋ ਜਿਹੇ ਅਧਿਕਾਰੀਆਂ ਦੀ ਜਿਹੜੀ ਹੈਗੀ ਆ ਮਿਲੀ ਭੁਗਤ ਦੇ ਨਾਲ ਜਿਹੜੀ ਆ ਹੋ ਰਹੀ ਆ, ਜਿਸ ਦਾ ਖਮਿਆਜਾ ਜਿਹੜਾ ਆਮ ਲੋਕਾਂ ਨੂੰ ਭੁਗਣਾ ਭੁਗਤਣਾ ਪੈਂਦਾ। ਇਹਨਾਂ ਸਾਰੀਆਂ ਦੁਕਾਨਾਂ ਦੇ ਬਾਹਰ ਇਹ ਜਿਹੜੇ ਫੱਟੇ ਲਗਾਏ ਗਏ ਸੀਗੇ ਤੇ ਉਹ ਸਾਰੇ ਫੱਟੇ ਜਿਹੜੇ ਨੇ ਹੁਣ ਚੁੱਕ ਲਏ ਗਏ ਨੇ, ਜਿਵੇਂ ਕਿ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਵੀ ਦਿਖਾਇਆ, ਜਿਹੜੇ ਸਾਰੇ ਬਾਹਰਲੇ ਪਾਸੇ ਜਿਹੜਾ ਅਹ, ਗੈਰ ਕਾਨੂੰਨੀ ਤੌਰ ਤੇ ਜਿਹੜਾ ਵਧਾ ਕੀਤਾ ਹੋਇਆ ਸੀਗਾ ਸੜਕਾਂ ਦੇ ਉੱਪਰ, ਤੇ ਸੜਕ ਜਿਹੜੀ ਸੀਗੀ ਕਿਤੇ ਨਾ ਕਿਤੇ ਬਲੌਕ ਹੋਈ ਨਜ਼ਰ ਆ ਰਹੀ ਸੀਗੀ, ਉਹ ਸਾਰੇ ਹਟਾ ਲਏ ਗਏ ਨੇ। ਪਰ ਜੇ ਗੱਲ ਕਰੀਏ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਤੇ ਉਹ ਹੁਣ ਤੱਕ ਵੀ ਇੱਥੇ ਨਹੀਂ ਪਹੁੰਚੇ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਦੋਂ ਉਹ ਇੱਥੇ ਪਹੁੰਚਦੇ ਆ ਕਿ ਉਹਨਾਂ ਦੇ ਲੇਟ ਆਉਣ ਦਾ ਕਾਰਨ ਕੀ ਸੀਗਾ ਤੇ ਪਹਿਲਾਂ ਜਿਹੜੇ ਇੱਥੋਂ ਦੇ ਦੁਕਾਨਦਾਰ ਆ ਉਹਨਾਂ ਨੂੰ ਕਿਵੇਂ ਪਤਾ ਚੱਲ ਗਿਆ ਕਿ ਅੱਜ ਜਿਹੜਾ ਹੈਗਾ ਨਗਰ ਕੌਂਸਲ ਵੱਲੋਂ ਜਿਹੜੀ ਅ, ਗੈਰ ਕਾਨੂੰਨੀ ਇਨਕਰੋਚਮੈਂਟ ਆ ਉਹ ਹਟਾਈ ਜਾਣੀ ਹੈ। ਇਹ ਇੱਕ ਸੈਕਿੰਡ ਸਰ, ਸਾਡੇ ਨਾਲ ਨੇ ਜੀ ਈਓ ਭੁਪਿੰਦਰ ਸਿੰਘ ਹੋਣੀ ਨੇ, ਇਹਨਾਂ ਦੇ ਨਾਲ ਗੱਲ ਕਰਕੇ ਜਾਣਦੇ ਕਿ ਸਰ, ਕਮੇਟੀ ਦੇ ਆਉਣ ਤੋਂ ਪਹਿਲਾਂ ਹੀ ਜਿਹੜਾ ਲੋਕਾਂ ਵੱਲੋਂ ਸਮਾਨ ਚੁੱਕ ਕੇ ਅੰਦਰ ਕਰ ਲਿਆ ਗਿਆ, ਇਹ ਕਿ- ਲੋਕਾਂ ਨੂੰ ਕਿੱਦਾਂ ਪਤਾ ਲੱਗ ਜਾਂਦਾ ਕਿ ਕਮੇਟੀ ਜਿਹੜੀ ਆਉਣ ਵਾਲੀ ਹੈ?
ਇਹ ਜਦੋਂ ਆਪਾਂ ਸ਼ੁਰੂਆਤ ਕਰਦੇ ਆ ਤੇ ਦੂਰੋਂ ਹੀ ਪਤਾ ਲੱਗ ਜਾਂਦਾ ਆ ਕਿ ਜਿਹੜਾ ਇਨਕਰੋਚਮੈਂਟ ਹੋਣੀ ਰਿਮੂਵ ਹੋਣੀ ਸ਼ੁਰੂ ਹੋ ਗਈ ਆ। ਫਿਰ ਦੁਕਾਨਦਾਰਾਂ ਨੂੰ ਮੈਸੇਜ ਪਹੁੰਚ ਜਾਂਦਾ ਆ, ਉਹ ਆਪਣੇ ਆਪ ਹੀ ਫਿਰ ਉਹ ਪਿੱਛੇ ਕਰ ਲੈਂਦੇ।
ਨਹੀਂ, ਤੁਹਾਡਾ ਸਰ ਜਿਹੜਾ ਕੰਮ ਹੈ ਸ਼ੁਰੂ ਹੋਣ ਨੂੰ ਅੱਧਾ ਕੁ ਘੰਟਾ, ਬਟ ਅਸੀਂ ਇੱਥੇ ਦੋ ਘੰਟੇ ਤੋਂ ਖੜੇ ਹਾਂ, ਉਹਨਾਂ ਨੇ ਦੋ ਘੰਟੇ ਪਹਿਲਾਂ ਆਪਣਾ ਸਮਾਨ ਚੁੱਕਣਾ ਸ਼ੁਰੂ ਕਰ ਲਿਆ ਸੀਗਾ।
ਇਹ ਤਾਂ ਪਹਿਲਾਂ ਤੋਂ ਹੀ ਪਤਾ ਲੱਗ ਜਾਂਦਾ ਜੀ ਇਹਨਾਂ ਨੂੰ, ਕਿਉਂਕਿ ਅੱਜ ਐਸਐਸਪੀ ਸਾਹਿਬ ਵੀ ਕੱਲ ਸਾਡੇ ਇੱਥੇ ਆ ਕੇ ਗਏ ਸੀ, ਉਹਨਾਂ ਨੂੰ ਕੱਲ ਦਾ ਹੀ ਪਤਾ ਸੀ ਵੀ ਕੋਈ ਨਾ ਕੋਈ ਹਿਲਜੁਲ ਜ਼ਰੂਰ ਹੋਊਗੀ।
ਤੇ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਜਿਹੜਾ ਆਫਿਸ ਚੋਂ ਨਿਕਲਣ ਦਾ ਸਮਾਂ ਸੀਗਾ ਇਹ ਲੇਟ ਸੀਗਾ, ਇਹ ਸਵੇਰੇ ਹੋਣੀ ਚਾਹੀਦੀ ਸੀਗੀ?
ਸਵੇਰੇ ਤੇ ਕੋਈ ਦੁਕਾਨ ਖੁੱਲਦੀ ਨਹੀਂ ਨਾ, ਜਦੋਂ ਖੁੱਲਦੀ ਆ ਫੇਰ ਹੀ ਪਤਾ ਲੱਗਦਾ ਕਿੰਨੀ ਇਨਕਰੋਚਮੈਂਟ ਕੀਤੀ ਹੈ।
ਸਰ, ਇਹ ਸਾਰੀਆਂ ਦੁਕਾਨਾਂ ਦੇ ਬਾਹਰ ਲੱਗਾ ਹੋਇਆ ਸੀਗਾ, ਅਸੀਂ ਦੋ ਘੰਟੇ ਤੋਂ ਕਵਰ ਕਰ ਰਹੇ ਹਾਂ, ਇਹਨਾਂ ਨੇ ਸਾਰਿਆਂ ਨੇ ਬੰਦਿਆਂ ਨੇ ਹੁਣ ਸਮਾਨ ਚੁੱਕਿਆ।
ਇਹ ਆਰਜੀ ਇਨਕਰੋਚਮੈਂਟ ਹੁੰਦੀ ਇਸੇ ਤਰੀਕੇ ਨਾਲ ਹੀ ਆ ਜੀ, ਇਹ ਮੌਕੇ ਤੇ ਹੀ ਪਤਾ ਲੱਗਦਾ ਹੈ ਕਿ ਕਿੰਨੀ ਇਨਕਰੋਚਮੈਂਟ ਕੀਤੀ ਹੈ, ਫੇਰ ਹੀ ਮੂਵ ਹੁੰਦੀ।
ਇਹ ਜੀ ਈਓ ਭੁਪਿੰਦਰ ਸਿੰਘ ਹੁਣੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਆਰਜੀ ਇਨਕਰੋਚਮੈਂਟ ਹੈ ਇਦਾਂ ਹੀ ਹੁੰਦੀ ਹੈ, ਤੇ ਇਹਨਾਂ ਲੋਕਾਂ ਨੂੰ ਪਹਿਲਾਂ ਪਤਾ ਸੀਗਾ ਸ਼ਾਇਦ, ਕਿਉਂਕਿ ਕੱਲ ਐਸਐਸਪੀ ਸਾਹਿਬ ਆ ਕੇ ਗਏ ਸੀਗੇ ਤੇ ਉਹਨਾਂ ਨੂੰ ਪਤਾ ਸੀਗਾ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਅੱਜ ਨਗਰ ਕੌਂਸਲ ਵੱਲੋਂ ਜਿਹੜਾ ਹੈਗਾ ਚੱਕਰ ਲਗਾਇਆ ਜਾਣਾ, ਇਸ ਦੀ ਕਰਕੇ ਇਹਨਾਂ ਵੱਲੋਂ ਜਿਹੜੀਆਂ ਹੈਗੀਆਂ ਨੇ ਆਰਜੀ ਇਨਕਰੋਚਮੈਂਟ ਜਿਹੜੀ ਆਪਣੇ ਆਪ ਹਟਾ ਲਈ ਗਈ ਹੈ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਟ੍ਰੈਫਿਕ ਇੰਚਾਰਜ ਵੀ ਨੇ ਨਾਲ, ਉਹਨਾਂ ਵੱਲੋਂ ਵੀ ਜਿਹੜਾ ਹੈਗਾ ਨਾਲ ਹੋ ਕੇ ਤੇ ਜਿਹੜਾ ਹੈਗਾ ਜਿਹੜੇ ਵਾਧੂ ਜਿਹੜੇ ਇਨਕਰੋਚਮੈਂਟ ਕੀਤੀ ਹੋਈ ਆ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਦੇ ਨਾਲ ਵੀ ਗੱਲ ਕਰਕੇ ਜਾਣਦੇ। ਸਾਡੇ ਨਾਲ ਜੀ ਟ੍ਰੈਫਿਕ ਦੇ ਇੰਚਾਰਜ ਏਐਸਆਈ ਸਤਨਾਮ ਸਿੰਘ ਹੁਣੀ, ਜਿਹੜੇ ਇੱਥੋਂ ਦੋ ਘੰਟੇ ਪਹਿਲਾਂ ਪਹੁੰਚ ਚੁੱਕੇ ਸੀਗੇ ਤੇ ਇਹਨਾਂ ਦੇ ਆਣ ਕੇ ਦੇਖਿਆ ਲੋਕਾਂ ਨੂੰ ਜਿਹੜੀ ਤਾੜਨਾ ਵੀ ਕੀਤੀ ਆ। ਕਿਤੇ ਨਾ ਕਿਤੇ ਲੱਗਦਾ ਜੀ ਕਿ ਜਿਹੜਾ ਨਗਰ ਕੌਂਸਲ ਵਾਲੇ ਸੀਗੇ ਲੇਟ ਹੋ ਗਏ, ਜਿਹਦੇ ਕਰਕੇ ਆਰਜੀ ਇਨਕਰੋਚਮੈਂਟ ਆਪਣੇ ਆਪ ਹੀ ਹਟਾ ਲਈ ਗਈ।
ਆ ਮੈਨੂੰ ਸਾਢੇ ਕੁ ਗਿਆਰਾਂ ਵਜੇ ਫੋਨ ਆਇਆ ਸੀ ਉਹ ਦਫ਼ਤਰੋਂ ਵੀ ਅਸੀਂ ਆ ਰਹੇ ਹਾਂ। ਅਸੀਂ ਤੇ ਉਦੋਂ ਦੇ ਤਿਆਰ ਆ ਤੇ ਪ੍ਰੈਸ ਵਾਲੇ ਵੀ ਤੁਸੀਂ ਵੀ ਸਾਰੇ ਆ ਗਏ ਸੀ, ਪਰ ਜਿਹੜੇ ਦੁਕਾਨਦਾਰ ਆ ਇਹਨਾਂ ਨੂੰ ਜਾਂ ਪਤਾ ਲੱਗ ਗਿਆ, ਇਹ ਚੁੱਕੀ ਚੱਕੀ ਜਾ ਰਹੇ ਸਮਾਨ ਆਪੇ।
ਤੁਹਾਡੇ ਵੱਲੋਂ ਜਿਹੜੀ ਹੈਗੀ ਆ ਲਗਾਤਾਰ ਤਾੜਨਾ ਕੀਤੀ ਜਾਂਦੀ ਹੈ ਜਦੋਂ ਕਿਤੇ ਟ੍ਰੈਫਿਕ ਰੋਕਦੀ ਆ। ਅੱਜ ਵੀ ਜੇ ਦੇਖਿਆ ਜਾਵੇ ਤੇ ਅੱਜ ਵੀ ਜਿਹੜਾ ਬਾਜ਼ਾਰ ਆ ਲਗਭਗ ਪਹਿਲਾਂ ਨਾਲੋਂ ਦੋ ਗੁਣਾ ਖੁੱਲ੍ਹਾ ਜਾਪ ਰਿਹਾ ਤੇ ਕਿਤੇ ਵੀ ਜਿਹੜਾ ਹੈਗਾ ਰੁਕਾਵਟ ਨਹੀਂ ਆ ਰਹੀ।
ਅਸੀਂ ਸਵੇਰੇ ਅਹ, ਤਕਰੀਬਨ ਸਾਢੇ ਨੌ ਕੁ ਵਜੇ ਨਾਲ ਏਡੀਸੀ ਸਾਹਿਬ ਆਏ ਸੀ, ਮੈਂ ਵੀ ਉਹਨਾਂ ਦੇ ਨਾਲ ਸੀ। ਉਦੋਂ ਵੀ ਅਸੀਂ ਇਸ ਬਾਜ਼ਾਰ ਦੇ ਵਿੱਚ ਸਾਰੇ ਇਹਨਾਂ ਨੂੰ, ਜਿਨ੍ਹਾਂ ਨੇ ਆਪਣਾ ਅੱਗੇ ਸਮਾਨ ਲਾਇਆ, ਇਹਨਾਂ ਨੂੰ ਅਪੀਲ ਕੀਤੀ ਸੀ ਵੀ ਇਹ ਸਮਾਨ ਅੰਦਰ ਕਰੋ, ਤੇ ਉਸ ਤੋਂ ਬਾਅਦ ਇਹਨਾਂ ਫੇਰ ਲਾ ਲਿਆ ਤੇ ਹੁਣ ਫੇਰ ਆਪਾਂ ਆਏ ਆ, ਹੁਣ ਫੇਰ ਚੁੱਕ ਚੁੱਕ ਅੰਦਰ ਕਰੀ ਜਾਂਦੇ ਨੇ। ਅਹ ਸਾਡੀ ਤੇ ਇਹੋ ਹੀ ਬੇਨਤੀ ਹੈ ਵੀ ਜਿਹੜਾ ਇਹ ਰੋਜ਼ ਦਾ ਕੰਮ ਨਾ ਕਰੋ ਇਦਾਂ, ਜਿਹੜੀ ਜਿ- ਸਮਾਨ ਜਿੱਥੇ ਤੁਹਾਡਾ ਹੈਗਾ ਆ ਉੱਥੇ ਹੀ ਲਾਓ, ਅੱਗੇ ਵਧਾ ਕੇ ਨਾ ਲਾਓ।
ਇਸ ਜੀ ਏਐਸਆਈ ਸਤਨਾਮ ਸਿੰਘ ਹੁਣੀ ਟ੍ਰੈਫਿਕ ਦੇ ਇੰਚਾਰਜ ਨੇ, ਤੇ ਟ੍ਰੈਫਿਕ ਨੂੰ ਜੇ ਗੱਲ ਕਰੀਏ ਤੇ ਸੁਖਾਲਾ ਚਲਾਉਣ ਤੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਆ ਵੱਡੀ ਭੂਮਿਕਾ ਰਹੀ ਆ। ਇਹਨਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਜਿਹੜੀ ਵਾਧੂ ਗੈਰ ਕਾਨੂੰਨੀ ਇਨਕਰੋਚਮੈਂਟ ਕੀਤੀ ਗਈ ਸੀ ਉਹਦੇ ਤੇ ਜਿਹੜਾ ਹੈਗਾ ਕਾਫੀ ਸ਼ਿਕੰਜਾ ਕੱਸਿਆ ਗਿਆ, ਜਿਸ ਦੇ ਕਾਰਨ ਜਿਹੜਾ ਹੈਗਾ ਲੋਕਾਂ ਵੱਲੋਂ ਜਿਹੜੀ ਗੈਰ ਕਾਨੂੰਨੀ ਇਨਕਰੋਚਮੈਂਟ ਹਟਾਈ ਗਈ ਤੇ ਕਿਤੇ ਨਾ ਕਿਤੇ ਬਾਜ਼ਾਰਾਂ ਦੇ ਵਿੱਚ ਚੱਲਣ ਵਾਲੇ ਲੋਕਾਂ ਨੂੰ ਜਿਹੜਾ ਹੈਗਾ ਇਸ ਦਾ ਫਾਇਦਾ ਮਿਲਿਆ। ਪਰ ਅੱਜ ਜਿਹੜੀ ਜੇ ਗੱਲ ਕਰੀਏ ਨਗਰ ਕੌਂਸਲ ਦੇ ਅਧਿਕਾਰੀਆਂ ਦੀ ਤੇ ਇਹਨਾਂ ਵੱਲੋਂ ਜਿਹੜਾ ਲੇਟ ਨਿਕਲਿਆ ਜਾਣਾ ਸੀਗਾ ਉਸ ਦੇ ਕਰਕੇ ਕਿਤੇ ਨਾ ਕਿਤੇ ਜਿਹੜਾ ਹੈਗਾ ਆ ਤੇ ਇਸ ਅੱਜ ਜਿਹੜੀ ਇਹ ਦਿੱਕਤ ਆਈ ਆ, ਲੋਕਾਂ ਵੱਲੋਂ ਆਪਣੇ ਆਪ ਹਟਾ ਲਈ ਗਈ ਸੀਗੀ ਇਨਕਰੋਚਮੈਂਟ। ਜੇ ਉਹਨਾਂ ਤੇ ਕੋਈ ਢੁਕਵੀਂ ਕਾਰਵਾਈ ਹੁੰਦੀ ਤਾਂ ਹੋ ਸਕਦਾ ਸੀਗਾ ਆਉਣ ਵਾਲੇ ਸਮੇਂ 'ਚ ਅਜਿਹੀ ਇਨਕਰੋਚਮੈਂਟ ਨਾ ਹੋਵੇ। ਆਪਣੇ ਸਹਿਯੋਗੀ ਕੈਮਰਾਮੈਨ ਵਿਸ਼ਾਲ ਮੁੱਲਾ ਦੇ ਨਾਲ ਮੈਂ Gurpratap Singh, Ajit web T V, Gurdaspur.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।